ਹੋਰ ਸਭ ਵਧੀਆ ਹੋ? ਸਾਰੇ ਠੀਕ ਹੋ ਜੀ?
ਹਾਂਜੀ, ਵਧੀਆ ਵਧੀਆ ਜੀ।
ਸਭ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਪਾਕਿਸਤਾਨ ਆਉਣ ਤੇ, ਦਰਬਾਰ ਸਾਹਿਬ ਕਰਤਾਰਪੁਰ ਆਉਣ ਤੇ welcome ਕਰਨੇ ਆ, ਜੀ ਆਇਆਂ ਨੂੰ ਕਹਿੰਦੇ ਹਾਂ ਤੁਹਾਨੂੰ।
Sat Sri Akaal. इसका ससुराल है दिल्ली में। आप तुम भी दिल्ली से हो सर? आप ਆਪਣਾ ਪੈਰ ਇੰਡੀਆ 'ਚ ਤੇ ਆ ਪਾਕਿਸਤਾਨ 'ਚ। ਕੀ ਬਾਤ ਆ ਯਾਰ, ਐਕਸਾਈਟਮੈਂਟ ਬਹੁਤ ਨੈਕਸਟ ਲੈਵਲ ਤੇ ਆ। ਪਾਕਿਸਤਾਨ ਦਾ ਫਲੈਗ ਲੱਗਿਆ ਹੋਇਆ ਹੈ। ਚਲੋ ਧੰਨ ਗੁਰੂ ਨਾਨਕ। ਆਹ ਦੇਖੋ, ਗੁਰਬਾਣੀ ਚੱਲੀ ਜਾਂਦੀ ਹੈ। ਧੁੰਦ ਦੇਖੋ ਬਾਹਰ, ਵਿਜ਼ੀਬਿਲਟੀ ਬਹੁਤ ਲੋ ਆ ਯਾਰ। ਬਾਕੀ ਕੋਈ ਗੱਲ ਨਹੀਂ, ਬਾਬੇ ਨੇ ਲੈ ਕੇ ਜਾਣਾ ਤੇ ਜਾਣਾ ਹੀ ਆ, ਫਿਰ ਚੱਲਾਂਗੇ। ਚਲੋ ਜੀ, ਵਾਹਿਗੁਰੂ ਕਰੇ ਭਲੀ, ਇਹ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ। ਵਧੀਆ ਵਧੀਆ ਹੋਣਾ ਸਫ਼ਰ। ਨੈਵੀਗੇਸ਼ਨ ਆਪਾਂ ਲਾ ਲਿਆ, ਇੱਥੋਂ ਦਿਖਾ ਰਿਹਾ ਆਪਾਂ ਨੂੰ ਇਹ 3 ਘੰਟੇ 42 ਮਿੰਟ ਦਾ ਰਸਤਾ ਨਾ, ਤਕਰੀਬਨ ਤਕਰੀਬਨ 210 ਜਾਂ 15 ਕਿਲੋਮੀਟਰ ਦਾ ਸਫ਼ਰ ਆ। ਧੁੰਦ ਆਉਣੀ ਸ਼ੁਰੂ ਹੋ ਗਈ ਆ ਯਾਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ। ਲਓ ਜੀ, ਅੱਜ ਦਾ ਆਪਾਂ ਸਫ਼ਰ ਕੀਤਾ ਸ਼ੁਰੂ ਸ਼੍ਰੀ kartarpur sahib ਵੱਲ ਨੂੰ। ਟਾਈਮ ਹੋ ਗਿਆ ਸਵੇਰ ਦਾ 5:05। ਕਿਲੋਮੀਟਰ ਆਪਾਂ ਨੂੰ ਦਿਖਾ ਰਿਹਾ ਇੱਥੋਂ 208, 3 ਘੰਟੇ 41 ਮਿੰਟ ਦਾ ਰਸਤਾ। ਪਹੁੰਚ ਗਏ ਜੀ ਹਰੀਕੇ ਪੱਤਨ। ਹਰੀਕੇ ਪੱਤਨ ਨਾ ਪਵਨ ਟੀ ਸਟਾਲ, ਇੱਥੇ ਚਾਹ ਪੀਂਦੇ ਆ। ਚਾਹ ਕੀਤੀ ਆਰਡਰ ਆ। ਮੋਹਿਤ ਹੈਲਮਟ ਤੋਂ ਬਿਨਾਂ, ਸੂਰਜ ਪ੍ਰਕਾਸ਼, ਹਰਪ੍ਰੀਤ ਸਿੰਘ ਐਂਡ ਮਨਦੀਪ। ਇਧਰ ਬਾਪੂ ਜੀ ਨੂੰ ਪਕੌੜੇ ਕੀਤੇ ਆਰਡਰ ਤੇ ਨਾਲੇ ਚਾਹ ਪੀਂਦੇ ਆ। ਚਾਹ ਪੀ ਕੇ ਫਿਰ ਚੱਲਾਂਗੇ ਅੱਗੇ। ਆਪੇ ਪਕੌੜੇ ਕਿਹੜੇ ਕਿਹਾ ਮੁੰਡੇ ਨੇ? ਬ੍ਰੈਡ ਪਕੌੜਾ ਕਿਹਾ ਆ। ਪੰਜ ਪੰਜ ਜਣੇ ਅਸੀਂ ਬਸ। ਠੀਕ ਆ, ਵਧੀਆ ਜੇ ਬਣਾ ਲਿਓ, ਚਾਹ 'ਚ ਮਿੱਠਾ ਘੱਟ ਰੱਖਿਓ ਚੰਗਾ। ਉਹ ਵੀ ਇੱਥੇ ਚਾਹ ਪੀਂਦੇ ਆ, ਨਾਲੇ ਬ੍ਰੈਡ ਪਕੌੜਾ ਖਾਂਦੇ ਆ। ਹਰੀਕੇ ਪੱਤਣ ਦੇ ਮਸ਼ਹੂਰ ਪਕੌੜੇ ਜਿਹੜੇ ਉਹ ਆ ਇਹ। ਲਓ ਵੀ ਚਾਹ ਪੀ ਲਈ ਆਪਾਂ Pawan tea stall. Pawan tea stall ਤੋਂ ਇੱਥੋਂ ਆਪਣਾ ਰਸਤਾ ਰਹਿ ਗਿਆ 2 ਘੰਟੇ 24 ਮਿੰਟ ਦਾ, 117 ਕਿਲੋਮੀਟਰ। ਚਲੋ ਜੀ, ਧੰਨ ਗੁਰੂ ਨਾਨਕ। ਕਿੱਟ ਚੱਕੋ ਤੇ ਟੰਗੋ।
ਇਹ ਕਿੱਥੋਂ ਦਾ ਲਾਇਆ ਬਾਈ?
ਕੋਰੀਡੋਰ ਦਾ ਲਾਇਆ ਵਾ। 2 ਘੰਟੇ 24 ਮਿੰਟ ਦਿਖਾਉਂਦਾ। ਆਪਾਂ ਬਸ 9:30 9 ਵਜੇ ਨੂੰ ਪਹੁੰਚ ਜਾਂਗੇ।
ਅੰਮ੍ਰਿਤਸਰ ਤੋਂ ਕਿੰਨੀ ਦੂਰ ਆ ਇਹ?
ਅੰਮ੍ਰਿਤਸਰ ਤੋਂ ਥੋੜਾ ਹੀ ਹੈਗਾ। ਹਾਂ ਚਲੋ ਜੀ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਬਹਿ ਜਾ ਬਾਈ। ਚੰਗਾ ਜੀ ਬਾਈ। ਮਿਸਟਰ ਮੋਹਿਤ ਅੰਮ੍ਰਿਤਸਰ ਸਾਹਿਬ, ਤਰਨ ਤਾਰਨ ਤੇ ਹਰੀਕੇ। ਸ਼੍ਰੀ ਕਰਤਾਰਪੁਰ।
ਚੈੱਕ ਪੋਸਟ ਤੇ ਆ ਗਏ ਬਾਈ ਜੀ ਆਪਾਂ। सिर्फ ETA form ही चाहिए यहाँ पे? ये है सर।
आपका ये कोई एक आता।
ਆਪਾਂ ਪਹੁੰਚ ਗਏ ਬਈ kartarpur Sahib corridor ਐਂਟਰ ਕਰਕੇ ਪਾਰਕਿੰਗ 'ਚ। ਬਾਈਕ ਆਪਾਂ ਇੱਧਰ ਕਰਤੇ ਪਾਰਕ ਆਪਦੇ ਤੇ ਹੁਣ ਜਾ ਰਹੇ ਪੈਦਲ। ਆਹ ਦੇਖੋ ਸਾਹਮਣੇ ਬਹੁਤ ਸ਼ਾਨਦਾਰ ਯਾਰ। ਆਹ ਦੇਖੋ ਇੰਡੀਆ ਦਾ ਫਲੈਗ ਇੱਥੇ ਉੱਪਰ। ਧੁੰਦ ਕਰਕੇ ਯਾਰ ਪਰ ਦੇਖ ਨਹੀਂ ਰਿਹਾ ਕੁਝ ਵੀ, ਧੁੰਦ ਜ਼ਿਆਦੇ ਆ। ਪਾਰਕਿੰਗ ਦੇ ਨਾਲ ਇੱਧਰ ਵਾਸ਼ਰੂਮ ਬਣੇ ਹੋਏ ਆ, ਐਗਜ਼ਿਟ ਪਾਰਕਿੰਗ, ਬੱਸ ਇੱਧਰ ਪਾਰਕ ਹੁੰਦੀ ਆ। ਬਹੁਤ ਖੂਬਸੂਰਤ ਯਾਰ, ਸ਼ਾਨਦਾਰ ਚੀਜ਼ ਹੈ। ਆ ਇੱਥੇ ਬਸ ਫੁੱਲ ਲੱਗੇ ਹੋਏ ਆ। ਭਗਤ ਨਾਮਦੇਵ ਜੀ ਰਾਗੋ ਸੋਰਠ, ਸਾਰੀ ਹਿਸਟਰੀ ਵਗੈਰਾ ਲਿਖੀ ਹੋਈ ਹੈ ਇੱਥੇ। ਪਹਿਲਾਂ ਆਪਾਂ ਥੋੜਾ ਫਰੈਸ਼ ਹੋ ਜਾਈਏ ਯਾਰ, ਕਿਉਂਕਿ ਬਾਈਕ ਤੇ ਕੰਡੀਸ਼ਨ ਨਾ ਥੋੜੀ ਜਿਹੀ ਖਰਾਬ ਹੋ ਗਈ ਜ਼ਿਆਦਾ ਧੁੰਦ ਕਰਕੇ। ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ ਫਿਰ। ਬਹੁਤ ਵਧੀਆ ਬਣਿਆ ਵਾ ਯਾਰ, ਸਫਾਈ ਬਹੁਤ ਜ਼ਿਆਦਾ ਹੈ। ਹਲੇ ਮਤਲਬ ਰਸ਼ ਹੈ ਨਹੀਂਗਾ ਇੰਨਾ ਕੋਈ। ਇੱਥੋਂ ਆਪਾਂ ਕਰਾਂਗੇ ਐਂਟਰੀ, ਹੁਣ ਚੈੱਕ ਇਨ ਕਰਾਉਣੇ ਆ, ਡਾਕੂਮੈਂਟਸ ਕਰਾਂ ਕੰਪਲੀਟ ਕਰਵਾ ਦਈਏ, ਫਿਰ ਅੰਦਰ ਜਾ ਕੇ ਤੁਹਾਨੂੰ ਦੱਸਾਂਗੇ ਕੀ ਕੀ ਫਾਰਮੈਲਿਟੀਜ਼ ਹੈਗੀਆਂ ਨੇ। ਇਹ ਕੰਪਲੀਟ ਕਰਾਉਣ ਤੋਂ ਬਾਅਦ ਅਗਲੀ ਜਾਣਕਾਰੀ ਤੁਹਾਨੂੰ ਦਿੰਨੇ ਫਿਰ ਕਿ ਅੱਗੇ ਕੀ ਪ੍ਰੋਸੈਸ ਹੈ। ਸ਼੍ਰੀ kartarpur Sahib corridor, ਡੇਰਾ ਬਾਬਾ ਨਾਨਕ ICP, ਬਹੁਤ ਖੂਬਸੂਰਤ ਯਾਰ। ਅੰਦਰ ਜਾਣ ਤੋਂ ਪਹਿਲਾਂ ਚਾਹ ਪਾਣੀ ਪੀਣਾ ਇੱਥੋਂ ਕੰਟੀਨ ਤੋਂ, ਇੱਥੋਂ ਬਾਹਰੋਂ ਪੀ ਕੇ ਜਾਓ। ਤੇ ਆਪਾਂ ਵੀ ਇੱਥੇ ਪਹਿਲਾਂ ਚਾਹ ਪੀ ਕੇ ਚੱਲਦੇ ਯਾਰ, ਬਾਈਕ ਤੇ ਨਾ ਠੰਡ ਲੱਗਦੀ ਸੀਗੀ। ਚਾਹ ਦੇ ਨਾਲ ਸਮੋਸੇ, ਚਾਹ ਆ ਤੁਸੀਂ ਚੱਕ ਲਈ ਸਰ ਕੋਈ ਇੱਕ ਕੱਪ ਹੋਰ ਚਾਹ ਦਾ। ਕੰਟੀਨ ਚੋਂ ਆਪਾਂ ਚਾਹ ਪੀ ਲਈ, ਸਮੋਸੇ ਖਾ ਲਏ। ਹੁਣ ਆਪਾਂ ਚੱਲਦੇ ਆਂ, ਚੈੱਕ ਇਨ ਕਰਦੇ ਆਂ ਅੰਦਰ। 2 ਨੰਬਰ ਗੇਟ ਤੇ ਕਹਿੰਦੇ ਨੇ 2 ਨੰਬਰ ਗੇਟ ਤੇ ਜਾਣਾ ਹੈ। ਪਹਿਲਾਂ ਆਪਾਂ ਸਟਾਰਟਿੰਗ ਦੇ ਜਦੋਂ ਐਂਟਰੀ ਕੀਤੀ ਆ, ਉੱਥੇ ਆਪਣਾ ETA form check ਹੋਇਆ। ETA form ਮਤਲਬ ਜਦੋਂ ਆਪਾਂ ਆਨਲਾਈਨ ਪਹਿਲਾ ਸਟੈਪ ਅਪਲਾਈ ਕਰਦੇ ਆ, ਅਪਰੂਵਲ ਆਉਂਦੀ ਆ, ਉਹਨੂੰ ETA form ਕਹਿੰਦੇ ਆ।
ETA form main entrance ਤੇ ਚੈੱਕ ਹੁੰਦਾ, ਜਦੋਂ ਚੈੱਕ ਪੋਸਟ ਤੋਂ ਆਰਮੀ ਵਾਲੇ ਚੈੱਕ ਕਰਦੇ, ਐਂਟਰੀ ਕਰਾਉਂਦੇ ਅੰਦਰ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਅੰਦਰ ਆ ਜਾਓ, ਬਾਈਕ ਪਾਰਕ ਕਰੋ, ਗੱਡੀ ਆ ਗੱਡੀ ਪਾਰਕ ਕਰੋ। ਗੱਡੀ ਪਾਰਕ ਕਰਨ ਤੋਂ ਬਾਅਦ ਤੁਸੀਂ ਚਾਹ ਪਾਣੀ ਪੀਣਾ, ਕੰਟੀਨ ਨਾਲ ਆ, ਉੱਥੋਂ ਚਾਹ ਪੀਓ ਤੇ ਫਿਰ 2 ਨੰਬਰ ਗੇਟ ਤੇ ਚੈੱਕ ਇਨ ਹੁੰਦਾ ਇੱਥੇ। ਆਹ ਦੇਖੋ ਇੱਥੇ ਪੁਆਇੰਟ ਬਣਿਆ ਵਾ, ਸੈਲਫੀ ਪੁਆਇੰਟ ਆ ਇਹ, ਆਹ ਲਿਖ ਕੇ ਵੀ ਲਾਇਆ ਵਾ ਸੈਲਫੀ ਪੁਆਇੰਟ। ਇੱਥੇ ਫੋਟੋ ਕਰਾਉਣੀ ਫੋਟੋ ਕਰਾ ਸਕਦੇ ਆ। ਫੁਹਾਰੇ ਚੱਲਦੇ ਆ ਬਾਈ, ਇੱਕ ਓਂਕਾਰ ਲਿਖਿਆ ਹੋਇਆ। ਆ ਮੇਨ ਚੈੱਕ ਇਨ ਪੁਆਇੰਟ ਆ ਗਿਆ, ਚੈੱਕ ਇਨ ਕਰਾ ਕੇ ਫਿਰ ਤੁਹਾਨੂੰ ਅੱਗੇ ਮਿਲਦੇ ਆ ਆਪਾਂ। ਚੈਕਿੰਗ ਵਗੈਰਾ ਕਰਵਾ ਕੇ ਆਪਾਂ ਆ ਗਏ ਅੱਗੇ ਬਾਈ। ਚੈਕਿੰਗ ਬਹੁਤ ਜ਼ਬਰਦਸਤ ਹੁੰਦੀ ਹੈ, ਠੀਕ ਹੈ। ਜੋ ਤੁਸੀਂ ਐਂਟਰੀ ਕਰਦੇ ਆ ਅੰਦਰ, ਪਹਿਲਾਂ ਪੋਲੀਓ ਡਰੋਪ ਪਿਆਉਂਦੇ ਆ ਤੁਹਾਨੂੰ, ਪੋਲੀਓ ਬੂੰਦਾਂ ਪਿਆਉਂਦੇ ਇੱਥੇ ਬਈ। ਅੱਜ ਛੋਟੇ ਹੁੰਦਿਆਂ ਨੇ ਪੀਤੀ ਹੈ, 36 ਸਾਲ ਦੀ ਉਮਰ 'ਚ ਫੇਰ ਪੀਤੀ ਆ। ਤੇ ਅੰਦਰ ਆਉਣ ਤੋਂ ਬਾਅਦ ਮੁੜ ਕੇ ਬੈਗ ਵਗੈਰਾ ਤੁਹਾਡੇ ਪ੍ਰੋਪਰ ਚੈੱਕ ਹੁੰਦੇ ਆ। ਬੈਗ ਚੈਕਿੰਗ ਤੋਂ ਬਾਅਦ ਬੈਲਟ, ਜੈਕਟ ਵਗੈਰਾ ਸਾਰਾ ਕੁਝ ਲਾਹੁਣਾ ਪੈ ਗਿਆ ਯਾਰ। ਕੈਮਰਾ ਚੈੱਕ ਹੋਇਆ ਪ੍ਰੋਪਰ। ਤੇ ਹੁਣ ਆਪਾਂ ਆ ਗਏ ਅੱਗੇ। ਆਹ ਦੇਖੋ ਗੁਰੂ ਨਾਨਕ ਦੇਵ ਜੀ ਦੀਆਂ ਫੋਟੋ ਲੱਗੀਆਂ ਹੋਈਆਂ ਕਾਫੀ ਜ਼ਿਆਦਾ, ਸਰੂਪ ਤੇ ਬਹੁਤ ਯਾਰ ਅਲੀਸ਼ਾਨ ਬਣਿਆ ਹੋਇਆ ਹੈ, ਪੂਰਾ ਇਤਿਹਾਸ ਵੀ ਨਾਲ ਲਿਖਿਆ ਹੋਇਆ ਹੈ। ਆਹ ਮੈਪ, ਪੂਰਾ ਮੈਪ ਬਣਿਆ ਵਾ, Shri Kartarpur Sahib corridor, National Highway Authority of India. Checking ਵਗੈਰਾ ਕਰਾ ਲਈ ਆਪਾਂ। ਆਹ ਮੇਨ ਐਂਟਰੈਂਸ ਆ ਗਿਆ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਚਲੋ ਜੀ ਅੱਗੇ ਇਮੀਗ੍ਰੇਸ਼ਨ ਬਣੇ ਹੋਏ ਪੋਸਟ। ਇੱਥੇ ਆਪਾਂ ਹੁਣ ਵੀਡੀਓ ਕਰਦੇ ਬੰਦ, ਅੱਗੇ ਤੁਹਾਨੂੰ ਫਿਰ ਦਿਖਾਵਾਂਗੇ ਕੀ ਪ੍ਰੋਸੈਸ ਆ ਹੋਰ। ਲਓ ਜੀ, ਗੇਟ ਨੰਬਰ 6 ਤੋਂ ਕੀਤਾ ਆਪਾਂ ਐਗਜ਼ਿਟ। ਇੰਡੀਅਨ ਐਮਬੈਸੀ ਦੇ ਵਿੱਚੋਂ ਆਪਾਂ ਸਾਰੀ ਚੈਕਿੰਗ ਵਗੈਰਾ ਕਰਵਾਤੀ ਆ। ਚੈਕਿੰਗ ਕਰਾਉਣ ਤੋਂ ਬਾਅਦ ਇਧਰ ਆਪਣੀ ਵੇਟ ਕਰ ਰਿਹਾ ਇਲੈਕਟ੍ਰੋਨਿਕ ਵਹੀਕਲ, ਇਹ ਤੇ ਬੈਠ ਕੇ ਜਾਣਾ ਯਾਰ ਆਪਾਂ। ਪਿੱਛੇ ਆ ਗਏ ਤੇ ਇਹ ਤੇ ਬਿਠਾ ਕੇ ਆਪਾਂ ਨੂੰ ਅੱਗੇ ਲੈ ਕੇ ਜਾਣਗੇ, ਆਪਾਂ ਚੱਲਦੇ ਆਂ। ਆ ਇੱਥੇ ਖੜੀਆਂ ਗੱਡੀਆਂ ਸਾਰੀਆਂ, ਇਧਰੋਂ ਚੈਕਿੰਗ ਵਗੈਰਾ ਕਰਵਾ ਕੇ ਆਪਾਂ ਬਾਹਰ ਆ ਗਏ ਸੀਗੇ। ਚਲੋ ਜੀ, ਇਹ ਤੇ ਕਰਦੇ ਸਫ਼ਰ ਹੁਣ। ਐਕਚੁਅਲੀ ਯਾਰ ਪ੍ਰੋਸੈਸ ਪਤਾ ਕੀ ਆ ਸਾਰਾ ਟੋਟਲੀ ਨਾ, ਜਦੋਂ ਸਟਾਰਟਿੰਗ ਤੋਂ ਅਪਲਾਈ ਕਰਦੇ ਆਪਾਂ ਆਨਲਾਈਨ, ਜਿਹੜਾ ਲਿੰਕ ਹੈਗਾ ਮੈਂ ਉੱਪਰ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ, ਇਸ ਲਿੰਕ ਤੋਂ ਅਪਲਾਈ ਕਰਨਾ। ਅਪਲਾਈ ਕਰਨ ਤੋਂ ਬਾਅਦ ਡੇਟ ਵੀ ਤੁਸੀਂ ਜਿਹੜੀ ਚੂਜ਼ ਕਰਨੀ ਹੈ, ਡੇਟ ਵੀ ਸਟਾਰਟਿੰਗ ਤੇ ਚੂਜ਼ ਕਰ ਲੈਣੀ ਕਿਹੜੀ ਡੇਟ ਨੂੰ ਤੁਸੀਂ ਜਾਣਾ ਹੈ। ਉਹ ਡੇਟ ਸਿਲੈਕਟ ਕਰਨ ਤੋਂ ਬਾਅਦ 10 15 ਜਿੰਨੇ ਵੀ ਡੇਟ ਤੁਸੀਂ ਗੈਪ ਸਿਲੈਕਟ ਕਰੋਗੇ ਉਦੋਂ ਅਪਰੂਵਲ ਆਊਗੀ ਤੁਹਾਨੂੰ। ਇੱਕ ETA form text message ਵੀ ਆਉਂਦਾ ਜਾਂ ਤੁਸੀਂ ਸਾਈਟ ਤੋਂ ਜਾ ਕੇ ਡਾਊਨਲੋਡ ਕਰ ਸਕਦੇ ਆ। ਬਾਕੀ ਇਹ ਸਫ਼ਰ ਦੇਖੋ ਨਜ਼ਾਰਾ, ਮੈਂ ਤੁਹਾਨੂੰ ਨਾਲ ਨਾਲ ਦੱਸਦਾ ਕੀ ਪ੍ਰੋਸੈਸ ਹੈਗਾ। ਉਹ ETA form download ਕਰਨ ਤੋਂ ਬਾਅਦ ਬਾਕੀ ਤੁਸੀਂ ਨਾਲ ਲੈ ਕੇ ਆਉਣਾ ਆਧਾਰ ਕਾਰਡ, ਪਾਸਪੋਰਟ, ਇਹ ਸਾਰੀਆਂ ਚੀਜ਼ਾਂ ਤੁਸੀਂ ਨਾਲ ਲੈ ਕੇ ਆਉਣੀਆਂ ਨੇ। ਐਮਬੈਸੀ ਦੇ ਵਿੱਚ ਜਦੋਂ ਤੁਸੀਂ ਇੱਥੇ ਕਾਰ ਪਾਰਕਿੰਗ ਜਿੱਥੇ ਹੈਗੀ, ਕਾਰ ਪਾਰਕਿੰਗ ਬਾਈਕ ਪਾਰਕ ਕਰਕੇ ਐਂਟਰੀ ਕਰੋਗੇ, ਉੱਥੇ ਪੋਲੀਓ ਬੂੰਦ ਪਿਆਉਂਦੇ ਤੁਹਾਨੂੰ। ਪੋਲੀਓ ਡ੍ਰੌਪਸ ਪਿਲਾਉਣ ਤੋਂ ਬਾਅਦ ਜਿਹੜੀ ਬਾਕੀ ਚੈਕਿੰਗ ਹੁੰਦੀ ਹੈ ਉਹ ਅੱਗੇ ਸਟੈਪ ਬਾਏ ਸਟੈਪ ਤੁਹਾਨੂੰ ਆਪਣੇ ਆਪ ਗਾਈਡ ਕਰਦੇ ਰਹਿੰਦੇ ਆ। ਇੱਥੇ ਆਹ ਚੈਕਿੰਗ ਹੋਣੀ, ਇੱਥੇ ETA form ਦਾ ਮੇਨ ਗੇਮ ਆ ਸਾਰੀ। ਫਿਲਹਾਲ ਤੱਕ ETA form ਤੇ ਪਾਸਪੋਰਟ ਹੀ ਸਾਡਾ ਚੈੱਕ ਹੋਇਆ ਹੈ। ਬਾਕੀ ਕੀ ਚੀਜ਼ਾਂ ਹੋਈਆਂ ਹੋਰ ਆਪਾਂ ਤੁਹਾਨੂੰ ਅੱਗੇ ਦੱਸਾਂਗੇ। ਆਹ ਦੇਖੋ main gate, happy journey to Shri Kartarpur Sahib.
ਆ ਆਪਣੀ ਗੱਡੀ ਚੱਲੀ ਹੈ।
ਇੱਥੇ ਫੇਰ ਚੈਕਿੰਗ।
ਇੱਥੇ ਲਾ ਦੇਣਾ ਜੀ कि इसका ससुराल है दिल्ली में। आप तुम भी दिल्ली से हो सर? आप भी दिल्ली से हो? उड़ीसा से हो? आप दिल्ली से हो ना? ओके। ਆ ਦੇਖੋ, ਧੰਨ ਗੁਰੂ ਨਾਨਕ, welcome to Shri Kartarpur Sahib corridor. ਆ ਮੇਨ ਗੇਟ ਆ ਗਿਆ, ਇੱਥੋਂ ਆਪਾਂ ਕਰਨੀ ਐਂਟਰੀ। सर, पाकिस्तान यहाँ से स्टार्ट होता है? ये जो लाइन है ना, वहाँ से होता है। यार, finally excitement on next level. ਆ ਦੇਖੋ, ਆ ਚਿੱਟੀ ਪੱਟੀ ਦਿਖ ਰਹੀ ਹੈ ਨਾ, ਆ ਦੇ ਇੱਧਰ ਆ ਆਪਣਾ ਪੈਰ ਇੰਡੀਆ 'ਚ ਆ ਤੇ ਆ ਪਾਕਿਸਤਾਨ 'ਚ। ਕੀ ਬਾਤ ਹੈ ਯਾਰ, ਐਕਸਾਈਟਮੈਂਟ ਬਹੁਤ ਨੈਕਸਟ ਲੈਵਲ ਤੇ ਆ। ਪਾਕਿਸਤਾਨ ਦਾ ਫਲੈਗ ਲੱਗਿਆ ਹੋਇਆ ਹੈ। ਚਲੋ, ਆ ਬੱਸ ਕਰਦੀ ਆਪਣੀ ਵੇਟ, ਇਸ ਬੱਸ ਤੇ ਜਾਣਾ ਆਪਾਂ ਹੁਣ ਪਾਕਿਸਤਾਨ। ਬਾਕੀ ਪੇਪਰ ਸਾਰੇ ਸਾਂਭ ਲਈਏ। ਆਪ ਪਾਕਿਸਤਾਨ ਸੇ ਹੋ? बढ़िया जी। ਹਾਂ, ਪਾਕਿਸਤਾਨ।
ਬਾਰਡਰ ਕ੍ਰੋਸ ਨਹੀਂ ਕਰਕੇ ਆਇਆ ਤੂੰ?
ਕਰ ਲਿਆ ਬਾਰਡਰ ਕ੍ਰਾਸ ਆਪਾਂ। ਆ ਹੁਣ ਬੰਦੇ ਸਾਰੇ ਵੇਖੋ ਆਪਣੇ ਪਾਕਿਸਤਾਨ 'ਚ ਖੜੇ ਬਾਈ।
ਇੰਡੀਆ ਵਾਲੇ ਪਾਕਿਸਤਾਨ 'ਚ।
Suraj in Pakistan, Harpreet in Pakistan and Mandeep in Pakistan. Finally ਯਾਰ, ਇਹ ਇੱਕ ਡ੍ਰੀਮ ਸੀਗਾ ਆਪਣਾ ਕਿ kartarpur sahib ਜਾਣਾ ਹੈ ਤੇ ਆਪਾਂ ਰਜਿਸਟ੍ਰੇਸ਼ਨ ਕੀਤੀ ਤੇ ਮਾਲਕ ਨੇ ਆਗਿਆ ਦਿੱਤੀ ਆਪਾਂ ਨੂੰ, ਧੰਨ ਗੁਰੂ ਨਾਨਕ ਨੇ, ਤਾਂ ਆਪਾਂ ਪਹੁੰਚੇ ਹਾਂ ਇੱਥੇ ਬਾਈ। ਇਹ ਵੀ ਕਿਸੇ ਕਿਸੇ ਨੂੰ ਸਬੱਬ ਮਿਲਦਾ, ਸ਼ੁਕਰ ਆ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸਬੱਬ ਆਪਾਂ ਨੂੰ ਬਖਸ਼ਿਆ ਏ। ਤੇ ਸਾਹਮਣੇ ਬੋਰਡ ਦੇਖੋ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਲੰਘਣਾ ਉੱਥੋਂ ਦੀ ਆਪਾਂ। Welcome to Pakistan, ਧੰਨ ਗੁਰੂ। ਹੁਣ ਬੱਸ ਦਾ ਜਿੰਨਾ ਟਾਈਮ ਨਾ ਸਵਾਰੀਆਂ ਪੂਰੀਆਂ ਹੁੰਦਾ ਟਾਈਮ ਇੱਥੇ ਵੇਟ ਕਰਾਂਗੇ, ਫਿਰ ਇਹ ਇਕੱਠਿਆਂ ਨੂੰ ਬਿਠਾ ਕੇ ਅੱਗੇ ਲੈ ਕੇ ਜਾਂਦੇ ਆ ਤੇ ਫਿਰ ਆਪਾਂ ਚੱਲਦੇ ਆ। ਮੇਨ ਗੇਮ ਸਾਰੀ ਪਾਸਪੋਰਟ ਤੇ ETA form ਦੀ ਹੈ, ਉਸ ਤੋਂ ਬਿਨਾਂ ਬਾਕੀ ਹੋਰ ਚੀਜ਼ ਦੀ ਕੋਈ ਖਾਸ ਇੰਨੀ ਰਿਕੁਆਇਰਮੈਂਟ ਨਹੀਂ ਪੈਂਦੀ ਗੀ। ਇਹੀ ਮੇਨ ਦੋ ਡਾਕੂਮੈਂਟ ਨੇ। ਇੱਥੋਂ ਤੱਕਰ ਆਉਣ ਤੱਕਰ ਕੋਈ ਕਰੰਸੀ ਵਗੈਰਾ ਕੁਛ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ, ਜੇ ਸਿਰਫ ETA form ਤੇ ਆਪਣਾ ਪਾਸਪੋਰਟ ਮੇਨ ਗੇਮ ਹੈਗੀ ਆ। ਹੁਣ ਮੈਂ ਤੁਹਾਨੂੰ ਥੋੜ੍ਹਾ ਪ੍ਰੋਸੈਸ ਸਮਝਾ ਦਿੰਦਾ ਕਿਵੇਂ ਕਿਵੇਂ ਅਪਲਾਈ ਕਰਨਾ ਹੈ। ਉੱਪਰ ਤੁਹਾਨੂੰ ਲਿੰਕ ਦਿਖ ਰਿਹਾ ਹੋਊਗਾ, ਇਸ ਲਿੰਕ ਦੇ ਉੱਪਰ ਜੋ ਤੁਸੀਂ ਜਾਓਗੇ ਤਾਂ ਸਿੰਪਲੀ ਤੁਸੀਂ ਅਪਲਾਈ ਕਰ ਸਕਦੇ ਹੋ ਸ਼੍ਰੀ kartarpur sahib ਦੇ ਲਈ। ਅਪਲਾਈ ਕਰਨ ਦੇ ਲਈ ਤੁਹਾਡੇ ਕੋਲੇ ਪਾਸਪੋਰਟ ਦਾ ਫਸਟ ਪੇਜ ਐਂਡ ਪਾਸਪੋਰਟ the last page ਚਾਹੀਦਾ। ਇੱਕ ਤੁਹਾਡੀ ਪਾਸਪੋਰਟ ਸਾਈਜ਼ ਫੋਟੋ ਸਕੈਨ ਹੋਈ ਹੋਣੀ ਚਾਹੀਦੀ ਹੈ, ਬਲੱਡ ਗਰੁੱਪ ਤੁਹਾਨੂੰ ਆਪਣਾ ਪਤਾ ਹੋਵੇ, ਮੇਲ ID ਤੁਹਾਡੀ ਹੋਣੀ ਚਾਹੀਦੀ ਹੈ। ਕੰਪਲੀਟ ਫਾਰਮ ਤੁਹਾਡੇ ਅੱਗੇ ਖੁੱਲੂਗਾ, ਤੁਸੀਂ ਆਰਾਮਦਾਰੀ ਨਾਲ ਘਰੇ ਹੀ ਭਰ ਸਕਦੇ ਹੋ ਬਿਨਾਂ ਕਿਸੇ ਨੂੰ ਕੋਈ ਫੀਸ ਦਿੱਤੇ ਹੋਏ। ਜਦੋਂ ਫਾਰਮ ਸਬਮਿਟ ਹੋ ਜਾਊਗਾ, ਵਿਦਇਨ 2 ਔਰ 3 ਡੇਜ਼, 2 ਜਾਂ 3 ਦਿਨ ਬਾਅਦ ਤੁਹਾਨੂੰ ਜਿਹੜਾ ਤੁਹਾਡਾ ਲੋਕਲ ਪੁਲਿਸ ਸਟੇਸ਼ਨ ਤੁਸੀਂ ਸਿਲੈਕਟ ਕੀਤਾ ਹੋਊਗਾ, ਉੱਥੋਂ ਤੁਹਾਨੂੰ ਵੈਰੀਫਿਕੇਸ਼ਨ ਦੇ ਲਈ ਕਾਲ ਆ ਜਾਊਗੀ। ਤਾਂ ਤੁਸੀਂ ਉੱਥੇ ਵੈਰੀਫਿਕੇਸ਼ਨ ਕਰਵਾਉਣੀ ਜਾ ਕੇ। ਵੈਰੀਫਿਕੇਸ਼ਨ ਕਰਵਾਉਣ ਤੋਂ ਬਾਅਦ ਕਈ ਵਾਰ ਕੀ ਹੁੰਦਾ, ਜ਼ਿਆਦਾ ਟਾਈਮ ਵੀ ਲੱਗ ਸਕਦਾ ਕਿ ਥੋੜ੍ਹੇ ਟਾਈਮ ਦੇ ਵਿੱਚ ਵੀ ਤੁਹਾਡਾ ਜਿਹੜਾ ETA form ਆ, ETA form ਮਤਲਬ ਕਿ ਅਪਰੂਵਲ ਲੈਟਰ, ਅਪਰੂਵਲ ਲੈਟਰ ਨੂੰ ETA form ਬੋਲਦੇ ਆ ਇਹ। ਅਪਰੂਵਲ ਲੈਟਰ ਤੁਹਾਡਾ ਆ ਜਾਊਗਾ। ਅਪਰੂਵਲ ਲੈਟਰ ਦਾ ਤੁਸੀਂ ਪ੍ਰਿੰਟ ਲੈ ਕੇ ਆਉਣਾ ਹੈ, ਪਾਸਪੋਰਟ ਕੈਰੀ ਕਰਨਾ ਹੈ ਓਰੀਜਨਲ ਵਿਦ ਫੋਟੋ ਕਾਪੀ, ਤੇ ਆਧਾਰ ਕਾਰਡ ਤੁਹਾਡਾ ਤੁਹਾਡੇ ਕੋਲੇ ਹੋਵੇ, ਤੇ $20 USA dollar ਜਿਹੜੇ ਆ ਉਹ ਆਪਾਂ ਨੂੰ ਚਾਹੀਦੇ ਆ। ਹਲੇ ਤੱਕ ਅਸੀਂ ਉਹ ਐਕਸਚੇਂਜ ਨਹੀਂ ਕੀਤੇ ਗਏ, ਅਸੀਂ ਇੱਥੋਂ ਬੱਸ ਤੱਕ ਪਹੁੰਚ ਗਏ, ਮਤਲਬ ਕਿ ਮੇਨ ਗੇਟ ਤੋਂ ਐਂਟਰੀ ਕਰਕੇ ਬੱਸ ਤੋਂ ਅੱਗੇ ਆਪਾਂ ਦੇਖਦੇ ਹਾਂ ਕੀ ਪ੍ਰੋਸੈਸ ਰਹੂਗਾ। We are in Pakistan bus.
ਆਪਾਂ ਵੀ ਪਾਕਿਸਤਾਨ ਦੀ ਬੱਸ 'ਤੇ ਬੈਠੇ ਆ, ਮਨਦੀਪ, ਹਰਪ੍ਰੀਤ, ਮੋਹਿਤ, ਸੂਰਜ। ਬਾਕੀ ਹਲੇ ਬੱਸ ਖਾਲੀ ਪਈ ਹੈ, ਵੇਟ ਕਰਦੇ ਹੋ, ਸਵਾਰੀਆਂ ਇਕੱਠੀਆਂ ਨੂੰ ਉਦੋਂ ਲੈ ਕੇ ਜਾਂਦੇ। ਉਧਰ ਦੇਖੋ ਐਂਟਰੀ ਕਰ ਰਹੇ ਲੋਕ ਕਾਫੀ ਜ਼ਿਆਦੇ।
ਇਹ ਬੋਰਡਰ ਨਹੀਂ ਕ੍ਰੋਸ।
ਇੰਡੀਆ ਦੇ ਵਿੱਚ ਖੜੇ ਖੜੇ ਬਾਰਡਰ ਕ੍ਰਾਸ ਕਰ ਰਹੇ। ਜਦੋਂ ਪਾਕਿਸਤਾਨ 'ਚ ਐਂਟਰੀ ਹੋ ਗਈ ਤੇ ਫੇਰ ਇਹ ਬੱਸ 'ਚ ਆਉਣਗੇ ਵੀ। ਫਿਰ ਆਪਾਂ ਚੱਲਦੇ ਅੱਗੇ। ਵਾਹਿ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲਓ ਜੀ, ਬੱਸ ਨੇ ਪਾਲੇ ਚਾਲੇ ਸ੍ਰੀ ਦਰਬਾਰ ਸਾਹਿਬ ਨੂੰ। ਪਾਕਿਸਤਾਨ ਦੇ ਵਿੱਚ ਆ ਵੀ ਆਪਾਂ ਐਂਟਰੀ ਪਾਕਿਸਤਾਨ ਦੇ ਵਿੱਚ ਕੀਤੀ ਵੀ ਆ। ਸੰਗਤ ਨਾਲ ਜਦੋਂ ਬੱਸ ਪੂਰੀ ਭਰ ਗਈ ਫੇਰ ਤੋਰੀ ਇੱਥੋਂ। ਬਾ ਇੱਥੋਂ ਦਰਬਾਰ ਸਾਹਿਬ ਤਕਰੀਬਨ 3-4 ਕਿਲੋਮੀਟਰ ਦੀ ਦੂਰੀ ਤੇ ਆ ਮੇਨ ਬਾਰਡਰ ਤੋਂ। ਉਹ ਪਾਕਿਸਤਾਨ ਦਾ ਫਲੈਗ ਲੱਗਿਆ ਆ ਗਿਆ। ਚਲੋ ਜੀ, ਇੱਥੇ ਉਤਰੋ।
ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਵਧਾਈਆਂ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਐਕਸਚੇਂਜ, ਕਰੰਸੀ ਐਕਸਚੇਂਜ। ਆਹ ਦੇਖੋ ਯਾਰ, ਲੋਕੀ ਕਰੰਸੀ ਚੇਂਜ ਕਰਾਉਂਦੇ ਹੋਏ ਇੰਡੀਅਨ ਟੂ ਪਾਕਿਸਤਾਨ। ਇੱਥੋਂ ਤੁਸੀਂ ਕਰੰਸੀ ਚੇਂਜ ਕਰਾ ਸਕਦੇ ਆ। ਜਿਵੇਂ ਆਪਾਂ ਦੱਸਿਆ ਤੁਹਾਨੂੰ, 1000 ਰੁਪਇਆ ਦਿੱਤਾ ਆਪਾਂ ਇੰਡੀਆ ਦਾ ਤੇ ਆਪਾਂ ਨੂੰ ਮਿਲਿਆ 2800 ਰੁਪਇਆ। 1000 ਦਾ 2800 ਰੁਪਇਆ ਬਣ ਗਿਆ ਆਪਣਾ, ਇਹ ਸੋਚੋ ਤੁਸੀਂ। ਤੇ USA ਦਾ ਜਿਹੜਾ ਤੁਸੀਂ ਡਾਲਰ ਹੈਗਾ ਏ, ਡਾਲਰ ਤੁਸੀਂ ਉੱਥੋਂ ਲੈ ਕੇ ਆਓ ਆਪਦਾ ਪਿੰਡੋਂ, ਜਿੱਥੋਂ ਵੀ ਆਉਣੇ ਹੋ, ਆਪਦੇ ਸ਼ਹਿਰ ਤੋਂ ਲੈ ਕੇ ਆਓ ਡਾਲਰ, ਕਿਉਂਕਿ ਇੱਥੇ ਡਾਲਰ ਦਾ ਰੇਟ ਜਿਹੜਾ ਹੈਗਾ ਬਹੁਤ ਜ਼ਿਆਦਾ ਲੱਗਦਾ ਏ ਤੇ ਤੁਹਾਨੂੰ ਮਹਿੰਗਾ ਪਊਗਾ ਸਿਸਟਮ। ਜਿਹੜਾ ਵੀ ਤੁਸੀਂ 20 ਡਾਲਰ ਲੈ ਕੇ ਆਉਣੇ ਆ ਤਾਂ ਆਪਦੇ ਉੱਥੇ ਲੋਕਲ ਲੈ ਕੇ ਆਓ। ਇੰਡੀਅਨ ਕਰੰਸੀ ਇੱਥੇ ਹੀ ਚੇਂਜ ਹੋਣੀ ਹੈ ਪਾਕਿਸਤਾਨ ਦੇ ਵਿੱਚ ਹੀ, ਤੇ ਪਾਕਿਸਤਾਨ ਕਰੰਸੀ ਤੁਸੀਂ ਇੰਡੀਆ ਨਹੀਂ ਲਿਜਾ ਸਕਦੇਗੇ। ਜੇ ਕਿਤੇ ਚੈਕਿੰਗ ਵਗੈਰਾ ਹੋ ਗਈ ਤਾਂ ਡਾਇਰੈਕਟ ਪਰਚਾ ਹੀ ਹੁੰਦਾ ਏ। ਇਸ ਕਰਕੇ ਕਰੰਸੀ ਜਿਹੜੀ ਤੁਹਾਡੀ ਵਧੀ, ਜਿਹੜੀ ਸ਼ਾਪਿੰਗ ਕਰ ਲਈ ਉਹ ਵੱਖਰੀ, ਜੇ ਕੋਈ ਕਰੰਸੀ ਵਧੀ ਤਾਂ ਤੁਹਾਨੂੰ ਇੱਥੇ ਹੀ ਵਾਪਸ ਕਰਕੇ ਜਾਣੀ ਪੈਣੀ ਹੈ। ਤੇ USD dollar ਵੀ ਇੱਥੇ ਹੀ ਤੁਹਾਡੇ ਜਿਹੜੇ USA ਦੇ ਡਾਲਰ ਹੈਗੇ ਇੱਥੇ ਹੀ ਜਮ੍ਹਾਂ ਹੁੰਦੇ ਆ। ਜਮ੍ਹਾਂ ਕਰਾਉਣ ਤੋਂ ਬਾਅਦ ਤੁਹਾਨੂੰ ਆਹ ਸਲਿੱਪ ਮਿਲਦੀ ਹੈ ਇੱਕ, ਨੈਸ਼ਨਲ ਬੈਂਕ ਆਫ ਪਾਕਿਸਤਾਨ। ਇਹ ਸਲਿੱਪ ਤੁਸੀਂ ਲੈ ਕੇ ਜਾਣੀ ਹੈ। ਸਲਿੱਪ ਲਿਜਾਣ ਤੋਂ ਬਾਅਦ ਡਾਇਰੈਕਟ ਆ ਸਾਹਮਣੇ ਗੇਟ ਬਣਿਆ ਵਾ, ਇੱਧਰ ਤੁਸੀਂ ਐਂਟਰੀ ਕਰਨੀ ਆ ਪਾਕਿਸਤਾਨ ਐਮਬੈਸੀ ਦੇ ਵਿੱਚ। ਇੱਥੇ ਆਪਾਂ ਜਾ ਕੇ ਬੈਠਣਾ ਹੈ, ਇੱਥੇ ਵੇਟ ਕਰਾਂਗੇ। ਅਗਲਾ ਜਿਹੜਾ ਪ੍ਰੋਸੈਸ ਹੈ ਤੁਹਾਨੂੰ ਨਾਲ ਨਾਲ ਦੱਸਾਂਗੇ ਆਪਾਂ। ਉਧਰ ਪਾਕਿਸਤਾਨ ਦਾ ਫਲੈਗ ਝੂਲਦਾ ਪਿਆ। ਬਾਰਡਰ ਤੋਂ ਲੈ ਕੇ ਇੱਥੋਂ ਤੱਕ ਤੁਹਾਨੂੰ ਇੱਕ ਬੱਸ ਲੈ ਕੇ ਆਉਂਦੀ ਆ, ਉਸ ਤੋਂ ਅੱਗੇ ਐਮਬੈਸੀ ਚੈਕਿੰਗ ਤੋਂ ਬਾਅਦ ਵੇਖਦੇ ਹਾਂ ਕੀ ਪ੍ਰੋਸੈਸ ਹੈਗਾ, ਨਾਲ ਨਾਲ ਤੁਹਾਨੂੰ ਉਹ ਵੀ ਦੱਸਾਂਗੇ ਆਪਾਂ। ਲਓ ਜੀ, ਮਿਲ ਗਈ ਸਲਿੱਪ ਆਪਾਂ ਨੂੰ, Islamic Republic of Pakistan, 17 November 2024। Passport check ਹੋ ਗਿਆ ਤੇ ਆਪਾਂ ਨੂੰ ਦੇਤਾ ਕਾਰਡ ਆਹ ਦਰਬਾਰ ਸਾਹਿਬ ਕਰਤਾਰਪੁਰ ਯਾਤਰੀ। ਇਹ ਕਾਰਡ ਮੇਨ ਆ ਇੱਥੇ। ਆ ਬੱਸਾਂ ਅੱਗੇ ਕਰਦੀਆਂ ਵੇਟ, ਆਪਾਂ ਜਾਣਾ ਅੱਗੇ ਬਈ ਦਰਬਾਰ ਸਾਹਿਬ ਨੂੰ। ਦੇਖੋ ਸੰਗਤ ਜਦੋਂ ਆ ਗਈ ਸਾਰੀ ਫੇਰ ਇਹ ਬੱਸਾਂ ਚੱਲਣਗੀਆਂ। ਆਹ ਕਾਰਡ ਮੇਨ ਆ, ਬਸ ਇਹੀ ਗਲ 'ਚ ਪਾ ਕੇ ਰੱਖਣਾ ਹੈ ਯਾਤਰੀ। ਆਹ ਦੇਖੋ ਵੀ ਸੰਗਤ ਲਾਉਂਦੀ ਜੈਕਾਰੇ, ਆ ਭਾਈ ਸਾਹਿਬ ਪਾਕਿਸਤਾਨ ਤੋਂ ਨੇ, ਬੱਸ ਚੱਲੀ ਅੱਗੇ। ਇੰਡੀਅਨ ਐਮਬੈਸੀ ਤੋਂ ਚੈਕਿੰਗ ਕਰਾ ਕੇ ਜਦੋਂ ਪਾਕਿਸਤਾਨ ਐਮਬੈਸੀ ਚ ਆਉਣੇ, ਉਸ ਤੋਂ ਸਿਰਫ 3 3.5 ਕਿਲੋਮੀਟਰ ਦੂਰ ਅੱਗੇ। ਪਾਕਿਸਤਾਨ ਦੇ ਆ ਰਾਵੀ ਨਦੀ ਆ ਗਈ ਪਾਕਿਸਤਾਨ ਦੀ। ਸਵਾਗਤ, welcome Gurdwara Shri Darbar Sahib Pakistan. ਲਓ ਜੀ, ਦਰਬਾਰ ਸਾਹਿਬ ਪਹੁੰਚ ਗਏ ਆ। ਲਓ ਜੀ, ਉਤਰੇ ਆਪਾਂ ਇੱਥੋਂ, ਹੁਣ ਮੇਨ ਕਰਾਂਗੇ ਐਂਟਰੀ। ਇੱਥੋਂ ਐਂਟਰੀ ਤੋਂ ਬਾਅਦ ਆਪਾਂ ਐਂਟਰ ਹੋ ਜਾਣਾ ਦਰਬਾਰ ਸਾਹਿਬ ਦੇ ਵਿੱਚ। ਸਿਰ ਢੱਕ ਲਈਏ। ਦਰਸ਼ਨੀ ਡਿਉਢੀ ਮੇਨ ਗੇਟ, ਇੱਥੋਂ ਐਂਟਰੀ ਜੀ ਦਰਬਾਰ ਸਾਹਿਬ ਦੀ ਮੇਨ।
ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਪਾਕਿਸਤਾਨ ਆਉਣ ਤੇ, ਦਰਬਾਰ ਸਾਹਿਬ ਕਰਤਾਰਪੁਰ ਆਉਣ ਤੇ welcome ਕਰਨੇ ਆ, ਜੀ ਆਇਆਂ ਨੂੰ ਕਹਿੰਦੇ ਹਾਂ ਤੁਹਾਨੂੰ। ਪਹਿਲੀ ਗੱਲ ਤੇ ਆ, ਤੁਹਾਡੀ ਅੰਦਰ ਹੁਣ ਚੈਕਿੰਗ ਕਿਸੇ ਕਿਸਮ ਦੀ ਕੋਈ ਨਹੀਂ ਹੋਣੀ। ਆਪਣੇ ਡਾਕੂਮੈਂਟਸ, ਪਾਸਪੋਰਟ ਤੁਸੀਂ ਆਪਣੇ ਕੋਲ ਸਾਂਭ ਕੇ ਰੱਖਣੇ ਨੇ, ਇਹਨਾਂ ਦੇ ਅੰਦਰ ਹੁਣ ਕੋਈ ਲੋੜ ਨਹੀਂ। ਤੇ ਆ ਜਿਹੜੇ ਤੁਹਾਨੂੰ ਕਾਰਡ ਦਿੱਤੇ ਹੋਏ ਨੇ, ਇਹ ਕਾਰਡ ਤੁਸੀਂ ਇਸੇ ਤਰ੍ਹਾਂ ਗਲੇ 'ਚ ਇਹਨਾਂ ਨੂੰ ਪਾ ਕੇ ਰੱਖਣਾ, ਇਹਨਾਂ ਨੂੰ ਪਾਕਟ ਜਾਂ ਪਰਸ 'ਚ ਨਹੀਂ ਪਾਉਣਾ।
ਇੱਥੇ ਜੇ ਤੁਸੀਂ ਲੰਗਰ ਕੋਈ ਲੈ ਕੇ ਆਏ ਹੋ ਤਾਂ ਲੰਗਰ ਲਈ ਰਸਦ ਇੱਥੇ ਜਮ੍ਹਾਂ ਕਰਾ ਸਕਦੇ ਆ। ਇੱਥੇ ਜਮ੍ਹਾਂ ਕਰਾਉਣ ਤੋਂ ਬਾਅਦ ਇੱਧਰ ਐਂਟਰੀ ਆ, ਇੱਧਰ ਆਪਾਂ ਚੱਲਦੇ ਹੁਣ। ਸਾਰੀਆਂ ਇੰਸਟਰਕਸ਼ਨਸ ਵਗੈਰਾ ਇਹਨਾਂ ਨੇ ਆਪਾਂ ਨੂੰ ਸਮਝਾਤੀਆਂ, ਕਿੱਥੇ ਕਿਵੇਂ ਦਰਬਾਰ ਸਾਹਿਬ ਹੈਗਾ, ਕਿੱਧਰ ਦੀ ਤੁਸੀਂ ਜਾਣਾ, ਕਿੱਥੇ ਮੱਥਾ ਟੇਕਣਾ, ਸਾਰਾ ਕੁਝ ਆਪਾਂ ਨੂੰ ਪਤਾ ਲੱਗ ਗਿਆ। ਹੁਣ ਆਪਾਂ ਤੁਹਾਨੂੰ ਕਰਾਉਣੇ ਦਰਸ਼ਨ। ਦੇਖੋ ਗਾਂਹ ਦਰਸ਼ਨ ਕਰਾਉਣੇ ਤੁਹਾਨੂੰ ਸ੍ਰੀ ਦਰਬਾਰ ਸਾਹਿਬ ਦੇ। ਬਹੁਤ ਸਕੂਨਮਈ ਜਗ੍ਹਾ ਯਾਰ, ਬਹੁਤ ਹੀ ਸਕੂਨ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸਰੋਵਰ ਮੇਲ ਬੰਦਿਆਂ ਵਾਸਤੇ ਸਰੋਵਰ, ਇੱਧਰ ਐਂਟਰੀ ਹੈ। ਸਰੋਵਰ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਮਜ਼ਾਰ ਸਾਹਿਬ, ਇਸ ਪਵਿੱਤਰ ਸਥਾਨ 'ਤੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਾਦਰ ਅਤੇ ਫੁੱਲਾਂ ਨੂੰ ਦਫਨ ਕੀਤਾ ਸੀ। ਧੰਨ ਧੰਨ
ਜੀ ਹੁਣ ਦਰਸ਼ਨ ਕਰਨ ਲੱਗੇ ਗੁਰੂ ਨਾਨਕ ਦੇਵ ਜੀ ਦਾ ਅੰਗੂਠਾ ਸਾਹਿਬ ਹੈ, ਜਿੱਥੇ ਬਾਬਾ ਜੀ ਦੀ ਅੱਧੀ ਚਾਦਰ ਤੇ ਅੱਧੇ ਫੁੱਲਾਂ ਦਾ ਸੰਸਕਾਰ ਕੀਤਾ ਗਿਆ ਸੀ। ਜਿਸ ਨੂੰ ਆਪਾਂ ਸਮਾਧ ਸਾਹਿਬ ਵੀ ਬੋਲਦੇ ਹਾਂ। ਅੰਦਰ ਉਹ ਸਥਾਨ ਹੈ, ਮੇਨ ਦਰਬਾਰ ਸਾਹਿਬ ਉੱਪਰ ਹੈ। ਤੁਸੀਂ ਇੱਧਰ ਅੰਦਰ ਜਾ ਕੇ ਵੀ ਦਰਸ਼ਨ ਕਰ ਲਓ। ਉੱਪਰ ਜਾਣ ਦਾ ਰਸਤਾ ਪਿੱਛੇ ਪੌੜੀਆਂ ਨੇ, ਆਪ ਜੀ ਉੱਧਰ ਨੂੰ ਉੱਪਰ ਜਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਉਧਰ ਦੀ ਆ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਹੁਣ ਆਪਾਂ ਚੱਲਦੇ ਹਾਂ ਉੱਪਰ ਦਰਬਾਰ ਸਾਹਿਬ, ਦੀਵਾਨ ਹਾਲ ਜਾਣ ਲਈ। ਦਰਬਾਰ ਸਾਹਿਬ ਮੇਨ ਉੱਪਰ ਹੈ ਜੀ।
ਹਾਂਜੀ ਹਾਂਜੀ।
ਮਹਾਰਾਜ, ਇਹ ਰਸਤਾ ਮੇਨ ਜਾਂਦਾ ਸ਼੍ਰੀ ਦਰਬਾਰ ਸਾਹਿਬ ਨੂੰ ਉੱਪਰ। ਖੂਹ ਸਾਹਿਬ ਦਰਬਾਰ ਸਾਹਿਬ ਦੇ ਕੋਲੇ ਧੰਨ ਗੁਰੂ ਨਾਨਕ ਦੇਵ ਜੀ ਦਾ ਖੂਹ ਪੁਰਾਣਾ। ਧੰਨ ਗੁਰੂ
ਕੀ ਹੈ? ਆ ਨਾਲ ਆ ਗਲੀ ਵਿੱਚ ਚਲਾਉਂਦੇ।
ਧੰਨ ਗੁਰੂ, ਧੰਨ ਗੁਰੂ ਨਾਨਕ, ਧੰਨ। ਆ ਇੱਥੋਂ ਚੱਲਦਾ ਕੀਤਾ ਵਾ ਨਾ ਹੁਣ।
ਇੱਥੋਂ ਚੱਲਦਾ ਘੁਮਾ ਕੇ ਚਲਾਣਾ।
ਇੱਥੋਂ ਤੁਸੀਂ ਜਲ ਲਿਜਾਣਾ, ਜਲ ਲੈ ਕੇ ਜਾ ਸਕਦੇ ਆ। ਆਵੇ ਬੋਤਲ ਇੱਥੇ।
ਦੇ
ਇੱਧਰ ਆ ਖੇਤ ਸਾਹਿਬ, ਖੇਤੀ ਸਾਹਿਬ ਲਿਖਿਆ ਹੋਇਆ ਜੀ ਇੱਥੇ। ਧੰਨ ਗੁਰੂ ਨਾਨਕ ਦੇਵ ਜੀ ਨੇ ਜਿੱਥੇ ਖੇਤੀ ਕੀਤੀ ਸੀ। ਆਹ ਸਾਰਾ ਉਹ ਏਰੀਆ ਸਾਹਮਣੇ ਦਿਖਦਾ ਜਿਹੜਾ। ਜਦੋਂ ਦਰਬਾਰ ਸਾਹਿਬ 'ਚ ਐਂਟਰੀ ਕਰਦੇ ਉੱਥੇ ਵੈਸੇ ਇੰਸਟਰਕਸ਼ਨ ਦੇ ਦਿੰਦੇ ਆ ਵੀ ਤੁਸੀਂ ਇੱਥੋਂ ਦੀ ਮਿੱਟੀ ਜਾਂ ਕੋਈ ਬੀਜ ਵਾਲੀ ਚੀਜ਼ ਜਿਹੜੀ ਹੈਗੀ ਆ ਉਹ ਨਹੀਂ ਲਿਜਾ ਸਕਦੇ। ਜਿਵੇਂ ਉੱਪਰ ਡਰਾਈ ਫਰੂਟ ਮਿਲਿਆ ਸੀਗਾ, ਡਰਾਈ ਫਰੂਟ ਪ੍ਰਸ਼ਾਦ ਦੇ ਵਿੱਚ, ਤਾਂ ਉਹ ਵੀ ਆਪਾਂ ਨੂੰ ਇੱਥੇ ਹੀ ਖਾ ਕੇ ਜਾਣਾ ਪੈਣਾ ਹੈ। ਇੱਥੋਂ ਮਿੱਟੀ ਵਗੈਰਾ ਆਪਾਂ ਉੱਧਰ ਨਹੀਂ ਲਿਜਾ ਸਕਦੇ, ਨਾ ਹੀ ਕੋਈ ਬੀਜ ਵਾਲੀ ਚੀਜ਼ ਲਿਜਾ ਸਕਦੇ ਹਾਂ। ਬਹੁਤ ਸ਼ਾਂਤੀ ਵਾਲੀ ਜਗ੍ਹਾ ਯਾਰ, ਏਰੀਆ ਬਹੁਤ ਵੱਡਾ ਹੈ ਜ਼ਿਆਦੇ। ਆਹ ਸਾਰੇ ਖੇਤ ਆ। ਪੰਜਾਬ ਪਾਕਿਸਤਾਨ ਯਾਰ, ਸਹੀ ਆ। ਇੱਥੇ ਆਪਾਂ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਦੇ ਹਾਂ ਤੇ ਫਿਰ ਆਪਾਂ ਚੱਲਾਂਗੇ ਵਾਪਸ। ਅੱਗੇ ਦੀ ਕਾਰਵਾਈ ਜਿਹੜੀ ਤੁਹਾਨੂੰ ਆਹ ਲੰਗਰ ਹਾਲ ਆ ਇੱਥੇ ਦੇਖੋ ਸੰਗਤ ਆਈ ਵੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਪ੍ਰਸ਼ਾਦਾ ਛਕਦੇ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਭਾਈ ਅਜੀਤਾ ਜੀ ਬਾਜ਼ਾਰ ਕੰਟਰੋਲ ਸੈਂਟਰ, ਆਹ ਮਾਰਕੀਟ ਆ ਗਈ ਵੀ ਸਾਰੀ ਪਾਕਿਸਤਾਨ ਦੀ ਮਾਰਕੀਟ। ਇਸ ਹੁਣ ਆਪਾਂ ਕਰਾਂਗੇ ਸ਼ਾਪਿੰਗ ਜਿੰਨੀ ਕੁ ਜ਼ਰੂਰਤ ਹੋਈ। ਜੇ ਰੇਟ ਸਹੀ ਜਾਇਜ਼ ਹੋਇਆ ਫੇਰ ਲਵਾਂਗੇ, ਜੇ ਮਹਿੰਗਾ ਹੋਇਆ ਆਪਾਂ ਫੇਰ ਆਪਾਂ ਇਹ ਪੰਗੇ 'ਚ ਨਹੀਂ ਪੈਣਾਗਾ। ਰੇਟ ਹੁਣ ਆਪਾਂ ਨੂੰ ਪਤਾ ਨਹੀਂ।
ਲਓ ਵੀ, time to say good bye to Pakistan. ਆਪਾਂ ਫੇਰ ਆ ਗਏ ਕ੍ਰੋਸਿੰਗ ਲਾਈਨ ਤੇ। ਆ ਦੇਖੋ, ਵਾਈਟ ਕ੍ਰੋਸਿੰਗ ਲਾਈਨ। ਇੱਧਰ ਰਹਿ ਗਿਆ ਪਾਕਿਸਤਾਨ, ਆਹ ਲਾਈਨ ਆ ਗਈ ਆਪਣੇ ਇੰਡੀਆ ਦੀ। ਕਰ ਲਏ ਦਰਸ਼ਨ ਯਾਰ ਆਪਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ, ਨਾਲ ਤੁਸੀਂ ਵੀ ਕੀਤੇ ਦਰਸ਼ਨ। ਤੇ ਹੁਣ ਆਪਾਂ ਟਾਈਮ ਆ ਗਿਆ ਚੱਲਣ ਦਾ ਆਪਣੇ ਦੇਸ਼, ਆਪਣੇ ਦੇਸ਼ ਦੀ ਹੱਦ ਆਵੇ। ਹੁਣ ਆਪਾਂ ਇੱਥੋਂ ਕਰਦੇ ਐਂਟਰੀ। ਆ ਲਓ India. Time to say good bye to Pakistan ਯਾਰ। ਬਹੁਤ ਵਧੀਆ ਲੱਗਿਆ ਯਾਰ। ਯਾਰ ਇੱਥੇ ਆ ਕੇ ਫੀਲਿੰਗ ਹੀ ਬਹੁਤ ਜ਼ਬਰਦਸਤ ਆ। ਆਹ ਦੇਖੋ, ਖੂਬਸੂਰਤ ਯਾਰ। ਵਾਹਿਗੁਰੂ ਵਾਹਿਗੁਰੂ। ਲਓ ਜੀ, ਕਰ ਲਏ ਦਰਸ਼ਨ ਦਿਦਾਰੇ। ਇਹ ਵੀ ਇੱਕ ਯਾਤਰਾ ਸੀਗੀ, ਸੁਪਨਾ ਸੀਗਾ, ਇਹ ਹੋ ਗਿਆ ਸਾਕਾਰ। ਇੱਧਰ ਵੀ ਰਸਤਾ ਹਨਾ ਬਸ ਬਾਹਰ ਵੀ। ਬਹੁਤ ਸ਼ਾਂਤੀ ਹੈ ਯਾਰ, ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਧੰਨ ਗੁਰੂ ਨਾਨਕ ਨੇ ਬਖਸ਼ਿਆ ਤਾਂ ਆਪਾਂ ਪਹੁੰਚੇ ਹਾਂ। ਪ੍ਰੋਸੈਸ ਤੁਸੀਂ ਸਾਰਾ ਦੇਖ ਲਿਆ ਸੀਗਾ ਕਿ ਕੀ ਕੀ ਹੈਗਾ ਇਹ।
Kartarpur Sahib.
ਹਾਂਜੀ।
ਆਪ kartarpur sahib? ਹਾਂਜੀ ਹਾਂਜੀ।
ਚਲੋ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।